ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਲੰਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ, ਜਿਵੇਂ ਸਾਰੇ ਭੈਣ ਭਰਾਵਾਂ ਦੇ ਰੱਖੇ ਹੁੰਦੇ ਆ। ਕੋਈ ਵਪਾਰ ਦਾ ਕੰਮ ਨਹੀਂ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਹੀ ਪਸ਼ੂ ਆ ਤੇ ਨਾਲ ਬਾਈ ਕੋਲੇ ਘੋੜੀਆਂ ਵੀ ਬਹੁਤ ਚੰਗੀਆਂ ਆ। ਤੁਸੀਂ ਵੇਖ ਹੀ ਰਹੇ ਆ, ਉਧਰ ਮੱਝਾਂ ਖੜੀਆਂ ਉਹ ਸਾਹਮਣੇ ਜਿੱਥੇ ਵੀਰ ਫਿਰਦਾ, ਇੱਧਰ ਗਾਵਾਂ ਹੈਗੀਆਂ, ਇੱਕ ਜਰਸੀ ਵੀ ਖੜੀ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਅਮਰੀਕਨ ਵੈੜ ਵੇਖ ਰਹੇ ਆ, ਇਹ ਬਾਈ ਦੀ ਸੇਲ ਹੈ, ਵਿਕਾਊ ਆ। ਆਫ ਕੈਮਰਾ ਜਦੋਂ ਮੈਂ ਬਾਈ ਦੇ ਘਰੇ ਐਂਟਰ ਕੀਤਾ, ਉਦੋਂ ਆਫ ਕੈਮਰਾ ਬਾਈ ਦੱਸਦਾ ਸੀਗਾ ਕਿ ਦੁੱਧ ਬਹੁਤ ਦਿੱਤਾ ਵੈੜ ਨੇ ਪਿਛਲੇ ਸੂਏ। ਬਾਕੀ ਗੱਲਾਂ ਬਾਤਾਂ ਆਪਾਂ ਬਾਈ ਨਾਲ ਕਰ ਲੈਂਦੇ ਆ, ਕਿੰਨਾ ਮੁੱਲ ਆ, ਕਿੰਨਾ ਦੁੱਧ ਆ, ਬਣਦੀ ਸਾਰੀ ਜਾਣਕਾਰੀ ਬਾਈ ਹੁਣਾਂ ਤੋਂ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ ਜੀ।
ਨਾਮ ਕੁਲਵੰਤ ਬਾਈ ਆਪਣਾ, ਪਿੰਡ ਲੰਡੇ, ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਸੌ ਇਕਹੱਤਰ ਪਚਵੰਜਾ ਨੌ ਸੌ ਤਿੰਨ, ਚੁਰਾਸੀ ਦੋ ਸੌ ਇਕਹੱਤਰ ਪਚਵੰਜਾ ਨੌ ਸੌ ਤਿੰਨ।
ਇੱਕ ਵਾਰੀ ਫੇਰ ਦੱਸ ਦਈਏ। ਕਿੰਨਵਾਂ ਸੂਆ ਬਾਈ ਜੀ?
ਦੂਜੇ ਸੂਏ ਸੂਣਾ ਬਾਈ ਇਹਨੇ, ਅੱਗੇ ਦੁੱਧ ਦਿੱਤਾ ਅਠੱਤੀ ਚਾਲੀ ਲੀਟਰ।
ਠੀਕ ਹੈ। ਪਲੂਨ ਨੇ।
ਹਾਂ ਬਲੂਨ ਨੇ ਤੇ ਜਣੀ ਯਾਰ ਕਿ ਉਦੋਂ ਮਾਲਕ ਤੰਦਰੁਸਤੀ ਰੱਖੇ, ਵੱਧ ਹੋ ਸਕਦਾ, ਘਟਦੀ ਨਹੀਂ, ਗਰੰਟੀ ਆਪਣੀ।
ਸਮਾਂ ਜੀ?
ਸਮਾਂ ਬਾਅਦ ਡੰਗ ਦਿਹਾੜੀ ਲਊਗੀ ਇਹ।
ਤਿਆਰੀ ਮੰਨੀਏ।
ਹਾਂ ਤਿਆਰ ਹੀ ਹੈ, ਹੋ ਸਕਦਾ ਦੋ ਚਾਰ ਦਿਨ ਲੈ ਵੀ ਜਾਵੇ ਹਨਾ ਉਹਦਾ।
ਆਹ ਉਹ ਤਾਂ ਚਲੋ ਮਹਾਰਾਜ ਨੂੰ ਪਤਾ ਜੀ। ਜਾਣੀ ਕਿ ਤੁਹਾਡੇ ਹਿਸਾਬ ਨਾਲ ਦਿਨ ਪੂਰੇ ਆ।
ਹਾਂ ਕੁਦਰਤ ਦੇ ਰੰਗ ਦਿਨ ਪੂਰੇ। ਹਾਂ
ਹੱਥੀਂ ਚੋਂਦੇ ਰਹੇ ਕਿ ਮਸ਼ੀਨ ਤੇ?
ਹਾਂ ਹੱਥੀ ਚੋਣੇ ਦੋਨੇ ਪਾਸੇ ਬਹਿ ਕੇ, ਇੱਕ ਬੰਦਾ ਉੱਧਰ ਬਹਿ ਜਾਂਦਾ, ਇੱਕ ਉੱਧਰ ਬਹਿ ਜਾਂਦਾ।
ਠੀਕ ਹੈ ਜੀ।
ਸਾਊ ਸਲੱਗ ਬਹੁਤ ਹੈ, ਪੋਲੀ ਬਹੁਤ ਹੈ, ਚਾਰੂ ਬਹੁਤ ਹੈ, ਕੁਛ ਮਰਜ਼ੀ ਪਾ ਦਿਓ, ਆਏਂ ਨਹੀਂ ਵੀ ਨਾ ਕਰੂਗੀ।
ਠੀਕ ਹੈ ਜੀ। ਮਾੜੀ ਜਿਹੀ ਵਿਖਾਈਏ ਤੋਰ ਕੇ ਜੀ।
ਹਾਂ ਤੋਰ ਕੇ ਖਾ।
ਦੋਸਤੋ, ਮੇਨ ਗੱਲ ਹੁੰਦੀ ਖਾਣ ਪੀਣ ਦੀ, ਝਾਰੂ ਦੀ। ਕਈ ਭੈਣ ਭਰਾ ਕਹਿੰਦੇ ਆ ਸਾਡਾ ਪਸ਼ੂ।
ਚਾਰੂ ਬਹੁਤ ਹੈ, ਸੀਲ ਬਹੁਤ ਹੈ। ਇਹ ਤਾਂ ਯਾਰ ਹੁਣ ਵਹਿੜਾ ਨਾਲ ਦੋ ਤਿਆਰ ਹੋ ਗਏ ਕਰਕੇ ਤੇ
ਠੀਕ ਹੈ ਜੀ। ਦੋਸਤੋ, ਬਾਈ ਕੁਲਵੰਤ ਕਹਿੰਦਾ ਨਾਲ ਦੋ ਵਹਿੜਾਂ ਹੋਰ ਤਿਆਰ ਹੋ ਗਈਆਂ ਕਰਕੇ ਬਾਈ ਕਹਿੰਦਾ ਸੇਲ ਕਰਨ ਲੱਗੇ ਆ। ਉੱਪਰ ਇਕੱਠੇ ਪਸ਼ੂ ਸੂੰਦੇ ਹੋ, ਤੁਹਾਨੂੰ ਵੀ ਪਤਾ ਔਖਾ ਹੋ ਜਾਂਦਾ। ਅਠੱਤੀ ਚਾਲੀ ਲੀਟਰ ਦੁੱਧ ਬਾਈ ਕੁਲਵੰਤ ਕਹਿੰਦਾ ਪਿਛਲੇ ਸੂਏ ਦੇ ਥੱਲੋਂ ਅਸੀਂ ਚੋਇਆ, ਦੋਵੇਂ ਪਾਸੇ ਬਹਿ ਕੇ ਬਾਈ ਕਹਿੰਦਾ ਇਹਦੀ ਚਵਾਈ ਕਰਦੇ ਰਹੇ ਆ, ਕਿਉਂਕਿ ਵੱਧ ਦੁੱਧ ਵਾਲਾ ਜਾਨਵਰ ਤੁਹਾਨੂੰ ਪਤਾ ਹੀ ਆ ਕਿ ਦੋਵੇਂ ਪਾਸੇ ਬਹਿ ਕੇ ਚਵਾਈ ਕਰਦਾ ਅਗਲਾ, ਕਿਉਂਕਿ ਇਹਨੇ ਨਾਲ ਛੇਤੀ ਚੋਈ ਜਾਂਦੀ ਆ। ਹਵਾਨਾ ਸੋਹਣਾ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ ਦੋਸਤੋ।
ਉੱਥੇ ਹੀ ਖੜੀ ਰਹਿੰਦੀ ਇੱਕ ਥਾਂ 'ਤੇ ਬਸ।
ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਇੱਕ ਥਾਂ ਹੀ ਖੜੀ ਰਹਿੰਦੀ ਆ, ਤਾਂ ਥੋੜੇ ਜਿਹੇ ਨਹੁੰ ਜੇ ਵਧੇ ਆ।
ਅੱਜ ਕੱਢੀ ਜਰੀ ਬਾਹਰ,
ਹੂੰ ਕਿਸੇ ਭੈਣ ਭਰਾ ਨੂੰ ਲੱਗਿਆ ਥੋੜਾ ਜਿਹਾ ਉਪਰਾ ਜਿਹਾ ਕਿਵੇਂ ਤੁਰਦੀ ਆ, ਥੋੜੇ ਜਿਹੇ ਨਹੁੰ ਹੀ ਵਧੇ ਆ।
ਸਾਲ ਬਾਅਦ ਅੱਜ ਕੱਢੀ ਬਾਹਰ ਬਸ, ਉਹ ਅੰਦਰ ਹੀ ਖੜੀ ਜਰੀ ਉੱਥੇ।
ਠੀਕ ਹੈ ਜੀ।
ਮੈਂ ਕਿਹਾ ਥਾਂ ਭੀੜਾ ਵੀਡੀਓ ਬਣਨੀ ਸਵਾਰ ਕੇ ਮੈਂ ਤਾਂ ਬਾਹਰ ਕੱਢਤੀ।
ਠੀਕ ਹੈ ਜੀ।
ਮੈਂ ਕਿਹਾ ਉੱਥੇ ਕੱਢਦਾ ਉੱਤੋਂ ਘੁੰਮਿਆ ਨਹੀਂ ਨਾ ਕਰਨੀ ਤੇ ਖੜੀ ਰਹਿੰਦੀ।
ਹਾਂ, ਇਹ ਤਾਂ ਗੱਲ ਹੈਗੀ। ਦੋਸਤੋ, ਬਾਈ ਹੁਣੀ ਕਹਿੰਦੇ ਉੱਥੇ ਮੱਝਾਂ ਜਾਣੀ ਕਿ ਉਧਰ ਹੁੰਦੀਆਂ, ਘੋੜੀਆਂ ਅੱਡ ਹੈ ਤੇ ਗਾਵਾਂ ਉਧਰ ਹੈ।
ਅੱਜ ਹੀ ਕੱਢੀ ਬਾਹਰ।
ਉਹ ਪਰੇ ਗੁੱਠ 'ਚ ਤੁਹਾਨੂੰ ਸਪੇਸ ਦਿਸਦੀ ਹੋਣੀ ਆ, ਉੱਥੇ ਹੁੰਦੀ ਆ। ਬਾਈ ਕਹਿੰਦਾ ਸਾਲ ਬਾਅਦ ਅੱਜ ਵੀਡੀਓ ਬਣਾਉਣੀ ਕਰਕੇ ਕੱਢੀ, ਕਿਉਂਕਿ ਉੱਥੇ ਤੁਹਾਨੂੰ ਪਤਾ ਘੁਮਾਉਣੀ ਔਖੀ ਹੋ ਜਾਣੀ ਸੀ, ਤਾਂ ਇੱਥੇ ਖੁੱਲ੍ਹਾ ਥਾਂ ਕਰਕੇ ਤੋਰ ਕੇ ਵਿਖਾਉਣ ਵਾਸਤੇ ਤਾਂ ਬਾਹਰ ਘੋੜੀ ਵਾਲੀ ਖੁਰਨੀ ਤੇ ਹੀ ਬੰਨ੍ਹ ਲਈ ਆ।
ਹਾਂ,
ਥਣ ਵੇਖ ਲਓ, ਸੋਹਣੇ ਥਣ ਆ, ਹੱਥ ਦੀ ਚਵਾਈ ਵਾਲੇ ਚਾਰੇ ਥਣ ਫੁੱਲ ਵਿਰਲਾਂ 'ਚ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਲੇਵੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਮੋਟੀਆਂ ਨਾੜਾਂ, ਵੱਡੀ ਵਹਿੜ ਆ, ਕੋਈ ਭੈਣ ਭਰਾ ਛੋਟੀ ਜੀ ਮੰਨ ਕੇ ਨਾ ਆਵੇ।
ਕੱਦ ਵੀ ਚੰਗਾ, ਵੇਲ ਵੀ ਚੰਗਾ।
ਹੂੰ ਪੂਰੇ ਵੱਡੇ ਕੱਦ ਕਾਠ ਵਾਲੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਬਾਕੀ ਹਜੇ ਵਲ ਢਿੱਲਾਂ ਬਾਕੀ ਆ, ਸਮਾਂ ਪੂਰਾ ਹੋ ਗਿਆ। ਇਹ ਹੁਣ ਮਹਾਰਾਜ ਵੱਲੋਂ ਵੇਖੋ ਦੋ ਦਿਨ ਉੱਪਰ ਲੈਂਦੀ ਆ ਜਾਂ ਦੋ ਵੱਧ ਲੈਂਦੀ ਜਾਂ ਘੱਟ ਲੈਂਦੀ, ਉਹ ਅੱਗੇ ਮਹਾਰਾਜ ਨੂੰ ਪਤਾ। ਸਮਾਂ ਪੂਰਾ ਹੋ ਗਿਆ, ਅਜੇ ਵਲ ਢਿੱਲਾਂ ਪਈਆਂ। ਬਾਕੀ ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜਦੋਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਅਠੱਤੀ ਤੋਂ ਚਾਲੀ ਲੀਟਰ ਦੁੱਧ ਬਾਈ ਕੁਲਵੰਤ ਦੱਸਦਾ ਕਿ ਪਿਛਲੇ ਸੂਏ ਦੇ ਥੱਲੋਂ ਅਸੀਂ ਚੋਲਿਆ। ਐਰਕੀ ਉਮੀਦ ਆ ਬਾਈ ਕਹਿੰਦਾ ਪਲੱਸ ਜਾਊ, ਚਲੋ ਅਠੱਤੀ ਚਾਲੀ ਪਿਆ ਜੇ, ਪੈਂਤੀ ਪਿਆ ਜੇ, ਦੁੱਧ ਬਹੁਤ ਹੁੰਦਾ, ਡਰਮ ਦੁੱਧ ਆ ਖੁੱਲਾ। ਬਾਈ ਕਹਿੰਦਾ ਇਹਨੇ ਪਿਆ ਦੇਣਾ, ਗਾਰੰਟੀ ਹੋਊਗੀ।
ਬਿਲਕੁਲ।
ਜਾਇਜ਼ ਜਿਹਾ ਭਾਅ ਬਾਈ ਕੁਲਵੰਤ
ਮੁੱਲ ਡੇਢ ਲੱਖ ਕਰ ਦਿਆਂਗੇ, ਜ਼ਰੂਰ ਕਰਾਂਗੇ ਘਰੇ ਦਾ ਗੱਲ ਹੀ ਕੋਈ ਨਹੀਂ, ਆਪਣਾ ਵਪਾਰ ਦਾ ਕੰਮ ਹੈ।
ਮਾਨਤਾ। ਹੂੰ ਹਾਂ ਸਹੀ ਹੈ ਜੀ ਦੋਸਤੋ। ਹੂੰ ਠੀਕ ਹੈ ਜੀ। ਬਾਈ ਕਹਿੰਦਾ ਆਪਣਾ ਕਿਹੜਾ ਕੋਈ ਵਪਾਰ ਦਾ ਕੰਮ ਹੈ, ਘਰੇਲੂ ਜਾਨਵਰ ਹੈ, ਵੰਨ ਗਈ ਸਾਰੀ ਆ। ਬਾਕੀ ਜਦੋਂ ਤੁਸੀਂ ਪਿੰਡ ਚ ਆਉਂਗੇ, ਕਿਸੇ ਮਰਜ਼ੀ ਗੁੱਠ ਨੁੱਕਰ ਤੋਂ ਫਿਰਨੀ ਤੋਂ ਆ ਕੇ ਪੁੱਛ ਲਓ ਕਿ ਕੁਲਵੰਤ ਘੋੜੀਆਂ ਵਾਲੇ ਦੇ ਘਰੇ ਜਾਣਾ, ਸਾਰਾ ਪਿੰਡ ਏਰੀਆ ਜਾਣਦਾ ਹੀ ਆ। ਜਿਹੜੇ ਮਰਜ਼ੀ ਪਾਸੋਂ ਪੁੱਛ ਲਓ, ਅਗਲਾ ਦੱਸ ਦੂਗਾ ਕਿ ਫਲਾਨੇ ਵੀਹ ਚ ਫਲਾਨਾ ਇੰਨਾ ਨੰਬਰ ਘਰ ਆ ਬਾਈ ਦਾ, ਨੇੜੇ ਡੇਰਾ ਬਾਬਾ ਭਗਵਾਨ ਦਾਸ ਦਾ, ਇੱਕ ਆਰ ਓ ਵੀ ਨੇੜੇ ਹੀ ਆ।
ਹਾਂਜੀ,
ਮੋਟਾ ਮੋਟਾ ਤੁਹਾਨੂੰ ਮੈਂ ਦੱਸਤਾ, ਬਾਕੀ ਫੋਨ ਲਾ ਲਓ। ਡੇਢ ਲੱਖ ਰੁਪਈਆ ਬਾਈ ਕੁਲਵੰਤ ਡਿਮਾਂਡ ਕਰਦਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਦੂਜਾ ਸੂਆ, ਨਵਾਂ ਹਾਣ ਵਹਿੜ ਹੈ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਡਰਮ ਦੁੱਧ ਆ ਬਾਈ ਕੁਲਵੰਤ ਕਹਿੰਦਾ ਪਿਛਲੇ ਸੂਏ ਦੇ ਥੱਲੋਂ ਚੋਇਆ। ਬਾਕੀ ਤੁਹਾਨੂੰ ਪਤਾ ਹੀ ਆ ਅਮਰੀਕਣਾ ਵਹਿੜਾਂ ਤਾਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ।
ਬਾਕੀ ਰੁੱਤ ਚੰਗੀ ਆ ਗਈ ਹੁਣ।
ਬੰਦਾ ਹੂੰ ਆਹ ਇੱਕ ਰੁੱਤ ਵਧੀਆ ਆ ਗਈ ਆ, ਜਿੰਨਾ ਪਾਲੋਗੇ ਤੇ ਓਨਾ ਚੋਲੋਗੇ। ਇਹ ਤਾਂ ਹੁਣ ਤੁਸੀਂ ਵੇਖਿਆ ਹੀ ਆ, ਪੰਜਾਹ ਪੰਜਾਹ ਸੱਠ ਸੱਠ ਆ ਪਿਛਲੇ ਸਾਲ ਪੀ ਡੀ ਐਫ ਏ ਮਿਲਿਆ, ਹੁਣ ਅੱਗੇ ਫੇਰ ਆ ਜਾਣਾ ਸੱਤਰ ਪਲੱਸ ਕੱਢ ਗਿਆ ਇੱਕ ਗਾਂ ਨੇ। ਤਾਂ ਹੀ ਮੈਂ ਕਹਿੰਦਾ ਤਾਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਵਾਲਾ ਹੋਵੇ ਸਹੀ। ਤੇ ਇੱਕ ਹੋਰ ਗੱਲ ਆ, ਕਈ ਭੈਣ ਭਰਾ ਹੁੰਦੇ ਸੇਵਾ ਵਾਲੇ, ਅਗਲਾ ਕਹਿੰਦਾ ਬਾਈ ਯਾਰ ਸੇਵਾ ਤਾਂ ਬਹੁਤ ਕਰਦੇ, ਸਾਡਾ ਪਸ਼ੂ ਖਾਂਦਾ ਨਹੀਂ, ਮੂੰਹ ਜਿਹਾ ਮਾਰਦਾ। ਪਰ ਇਹ ਬਾਈ ਕੁਲਵੰਤ ਕਹਿੰਦਾ ਚਾਰੂ ਬਹੁਤ ਆ, ਜਿਹੜਾ ਕੁਛ ਮਰਜ਼ੀ ਪਾ ਦਿਓ, ਸੀਲ ਸਲੱਗ ਬਹੁਤ ਆ, ਚਾਰੂ ਬਹੁਤ ਆ, ਜਿਹੜਾ ਕੁਛ ਮਰਜ਼ੀ ਪਾ ਦਿਓ, ਰੰਬੜ ਦਿੰਦੀ ਆ।
ਚਾਰੂ ਸੀਲ ਸਲੱਗ ਬਹੁਤ ਹੈ।
ਤੇ ਸਹੀ ਮੈਨੇ ਦੁੱਧ ਪਸ਼ੂ ਵੱਧ ਉਹੀ ਦਿੰਦਾ ਜਿਹੜਾ ਪਸ਼ੂ ਖਾਣ ਪੀਣ ਦਾ ਖੁੱਲ੍ਹਾ ਹੋਊਗਾ। ਜੇ ਦਾਣਾ ਦਾ ਆਪਾਂ ਫੀਡ ਪਸ਼ੂ ਰੱਜਵੀਂ ਖਾਊਗਾ ਫੇਰ ਹੀ ਡਰਮ ਦੁੱਧ ਦਾ ਭਰਨਾ ਪਸ਼ੂ ਨੇ, ਤੇ ਜੇ ਫੀਡ ਨਹੀਂ ਖਾਣੀ ਇਕੱਲੇ ਪੱਠਿਆਂ ਦੇ ਤਾਂ ਤੁਹਾਨੂੰ ਵੀ ਪਤਾ ਜਾਨਵਰ ਦੁੱਧ ਕਿੱਥੇ ਦਿੰਦਾ। ਜਿਹੜੇ ਵੀ ਭੈਣ ਭਰਾ ਦੇ ਚੰਗੇ ਦੁੱਧ ਵਾਲੀ ਅਮਰੀਕਨ ਦੂਜਾ ਸੂਆ ਵਹਿੜ ਪਸੰਦ ਆਉਂਦੀ ਆ, ਤੁਸੀਂ ਬਾਈ ਦੇ ਘਰੇ ਆ ਜਾਓ, ਤਸੱਲੀ ਕਰ ਲਿਓ। ਸ਼ਾਇਦ ਕੰਨੀਆਂ ਖੜੀਆਂ ਲੱਗਦੀਆਂ, ਬਾਕੀ ਤੁਸੀਂ ਆਪਦਾ ਆ ਕੇ ਵੇਖ ਲਓ। ਸਾਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਆ। ਪਿੰਡ ਲੰਡੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸਮਾਲਸਰ, ਇੱਕ ਸਾਈਡ ਭਲੂਰ, ਇੱਕ ਸਾਈਡ ਰੋਡੇ।
ਇਹ ਆਂਢ ਗੁਆਂਢ ਦੇ ਪਿੰਡ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।